ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਚਾਰ ਦਿਨਾਂ ਦੇ ਮੌਸਮ ਦੀ, ਯਾਨੀ ਕਿ ਅੱਜ ਪੰਜ ਜਨਵਰੀ ਹੈ ਤੇ ਨੌ ਦਸ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਅਪਡੇਟ ਹੈ ਜਿਹੜੀ ਇਸ ਵੀਡੀਓ ਦੇ ਵਿੱਚ ਦੇਣੀ ਹੈ। ਇੱਥੇ ਇਹ ਗੱਲ ਤੁਹਾਨੂੰ ਦੱਸ ਦਈਏ ਪਹਿਲਾਂ ਕਿ ਆਉਂਦੇ ਚਾਰ ਪੰਜ ਦਿਨਾਂ ਦੇ ਵਿੱਚ ਦੋ ਸਿਸਟਮ ਆ ਰਹੇ ਨੇ ਪੰਜਾਬ ਵਾਲੇ ਪਾਸੇ ਜਾਂ ਕਹਿ ਲਈਏ ਉੱਤਰ ਭਾਰਤ ਦੇ ਵਿੱਚ, ਜਿਹੜੇ ਕਿ ਕੁਛ ਥਾਵਾਂ 'ਤੇ ਮੀਂਹ ਛਰਾਟੇ ਦੇ ਸਕਦੇ ਨੇ। ਜੇਕਰ ਇਸ ਵੇਲੇ ਦੀਆਂ ਆਪਾਂ ਲਾਈਵ ਅਤੇ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ, ਜੋ ਕਿ ਤੁਹਾਡੀ ਸਕਰੀਨ 'ਤੇ ਨੇ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਚੜ੍ਹਦੇ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਬੱਦਲਵਾਈ ਕੂਚ ਕਰ ਰਹੀ ਹੈ। ਰਾਜਸਥਾਨ ਦੇ ਭਾਗਾਂ ਦੇ ਵਿੱਚ ਸਿਸਟਮ ਪ੍ਰਵੇਸ਼ ਕਰ ਰਿਹਾ ਤੇ ਆਉਂਦੇ ਪੰਜ ਸੱਤ ਘੰਟਿਆਂ ਦੇ ਵਿੱਚ ਪੰਜਾਬ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਹਲਕੀ ਵੈਸਟਰਨ ਡਿਸਟਰਬੈਂਸ ਹੈ। ਇਹਨੂੰ ਆਪਾਂ ਪੱਛਮੀ ਸਿਸਟਮ ਨਹੀਂ ਕਵਾਂਗੇ, ਇਹਨੂੰ ਆਪਾਂ ਸਿਸਟਮ ਹੀ ਕਵਾਂਗੇ, ਯਾਨੀ ਕਿ ਬਹੁਤ ਘੱਟ ਇਹਦਾ ਅਸਰ ਵੇਖਣ ਨੂੰ ਮਿਲੇਗਾ ਮੈਦਾਨਾਂ ਦੇ ਵਿੱਚ। ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਹੋ ਸਕਦਾ ਕਿਤੇ ਹਲਕੀ ਕਣੀਆਂ ਡਿੱਗ ਜਾਣ, ਇਹ ਤੋਂ ਵੱਡਾ ਇਹ ਸਿਸਟਮ ਕੋਈ ਕਾਰਾ ਨਹੀਂ ਕਰੇਗਾ ਮੈਦਾਨਾਂ ਦੇ ਵਿੱਚ, ਅਤੇ ਪਹਾੜਾਂ ਦੇ ਵਿੱਚ ਇਸ ਸਿਸਟਮ ਦੀ ਸਰਗਰਮੀ ਜ਼ਰੂਰ ਵੇਖਣ ਨੂੰ ਮਿਲ ਸਕਦੀ ਹੈ ਆਉਂਦੇ ਚੌਵੀ ਜਾਂ ਕਹਿ ਲਈਏ ਕਿ ਅਗਲੇ ਛੱਤੀ ਘੰਟਿਆਂ ਦੇ ਵਿੱਚ। ਸੋ ਅੱਜ ਧੁੰਦ ਦੀ ਗੱਲ ਕਰੀਏ ਤੇ ਅੱਜ ਧੁੰਦ ਯੂਪੀ ਵਾਲੇ ਪਾਸੇ ਕਾਫੀ ਖੇਤਰਾਂ ਦੇ ਵਿੱਚ ਬਣੀ ਸੀ, ਪੰਜਾਬ ਵਾਲੇ ਪਾਸੇ ਵੀ, ਖਾਸ ਕਰ ਜਿਹੜੇ ਪੱਛਮੀ ਜ਼ਿਲ੍ਹੇ ਆ, ਬਾਰਡਰ ਜ਼ਿਲ੍ਹੇ ਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਧੁੰਦ ਇਸ ਵੇਲੇ ਵੀ ਕਾਇਮ ਹੈ। ਆਉਂਦੇ ਜਿਹੜੇ ਚਾਰ ਪੰਜ ਦਿਨ ਹੋਣਗੇ, ਇਸ ਤੋਂ ਬਾਅਦ ਜਦੋਂ ਇਹ ਸਿਸਟਮ ਲੰਘਣਾ ਪੰਜ ਛੇ ਤਰੀਕ ਤੋਂ ਬਾਅਦ ਇੱਕ ਸਿਸਟਮ ਹੋਰ ਆ ਰਿਹਾ ਜਿਹੜਾ ਕਿ ਸ ਅੱਠ ਨੌ ਤਰੀਕ ਦੇ ਲਾਗੇ ਛਾਗੇ ਆਵੇਗਾ। ਉਹ ਸਿਸਟਮ ਦੇ ਵਿੱਚ ਉਹ ਸਿਸਟਮ ਪੰਜਾਬ ਦੇ ਲਈ ਕਿੰਨਾ ਕੁ ਸਰਗਰਮ ਹੋਵੇਗਾ, ਮੀਂਹ ਲੱਗਣਗੇ ਨਹੀਂ ਲੱਗਣਗੇ, ਪੰਜਾਬ ਵਾਲੇ ਹਰ ਜਿਹੜੀ ਅਪਡੇਟ ਹੋਏਗੀ ਉਹ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਦਿਆਂਗੇ। ਅਤੇ ਜਿਹੜਾ ਉਹ ਸਿਸਟਮ ਹੋਵੇਗਾ ਉਹ ਮੁੱਖ ਤੌਰ 'ਤੇ ਦਿੱਲੀ ਅਤੇ ਉੱਤਰੀ ਦੱਖਣ ਪੂਰਬੀ ਰਾਜਸਥਾਨ ਅਤੇ ਪੱਛਮੀ ਹਰਿਆਣਾ ਅਤੇ ਉੱਤਰੀ ਹਰਿਆਣਾ, ਹੋ ਸਕਦਾ ਪੰਜਾਬ ਦੇ ਵੀ ਕੁਛ ਖੇਤਰ ਹੈ ਜਿੱਥੇ ਹਲਕੇ ਦਰਮਿਆਨੇ ਛਰਾਟੇ ਲੱਗ ਜਾਣ ਅੱਠ ਨੌ ਅਤੇ ਦਸ ਦੇ ਵਿਚਾਲੇ। ਇਹ ਸਿਸਟਮ ਦੇ ਅੱਗੇ ਪਿੱਛੇ ਵੀ ਹੋਣ ਦੇ ਆਸਾਰ ਹੋਣਗੇ ਅਤੇ ਇਹ ਸਿਸਟਮ ਲੰਘ ਜਾਵੇ, ਉਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਅੱਠ ਨੌ ਵਾਲਾ ਹੋਏਗਾ ਉਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਜਦੋਂ ਤੱਕ ਤਗੜਾ ਸਿਸਟਮ ਨਹੀਂ ਲੱਗਦਾ ਉਦੋਂ ਤੱਕ ਧੁੰਦਾਂ ਤੋਂ ਹਾਲੇ ਕੋਈ ਘਟਣ ਦੇ ਧੁੰਦ ਦੇ ਆਸਾਰ ਨਹੀਂ ਹੋਣਗੇ। ਸੋ ਧੁੰਦ ਦੇ ਜਿਹੜੇ ਔਰੇਂਜ ਅਲਰਟ ਨੇ ਉਹ ਮੌਸਮ ਵਿਭਾਗ ਨੇ ਲਗਾਤਾਰ ਤਾਬੜਤੋੜ ਜਿਹੜੇ ਆ ਜਾਰੀ ਕੀਤੇ ਹੋਏ ਨੇ। ਆਉਂਦੇ ਦਿਨਾਂ ਦੇ ਵਿੱਚ ਵੀ ਧੁੰਦ ਤੋਂ ਕੋਈ ਵੱਡੇ ਪੱਧਰ 'ਤੇ ਰਾਹਤ ਨਹੀਂ ਹੈ। ਅੱਜ ਕੁਛ ਥਾਵਾਂ 'ਤੇ ਧੁੱਪ ਲੱਗਣ ਦੇ ਆਸਾਰ ਹੋਣਗੇ, ਪਰ ਜਿਹੜੀਆਂ ਠੰਡੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ ਉਹਦੇ ਸਦਕਾ ਧੁੱਪ 'ਤੇ ਕੋਈ ਬਹੁਤੇ ਜਿਹੜੇ ਜਿਹੜਾ ਆਪਾਂ ਨੂੰ ਸਕੂਨ ਨਹੀਂ ਮਿਲੇਗਾ, ਯਾਨੀ ਕਿ ਕੋਈ ਬਹੁਤਾ ਉਹਦਾ ਪ੍ਰੋਫਿਟ ਨਹੀਂ ਹੋਣ ਵਾਲਾ। ਅਤੇ ਧੁੱਪ ਲੱਗੇਗੀ ਜ਼ਰੂਰ, ਪਰ ਠੰਡੀਆਂ ਜਿਹੜੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ ਉਹ ਉਸੇ ਤਰ੍ਹਾਂ ਠਾਰਦੀਆਂ ਰਹਿਣਗੀਆਂ ਮੈਦਾਨਾਂ ਨੂੰ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੀ ਅੱਜ ਭਾਰਤੀ ਮੌਸਮ ਵਿਭਾਗ ਵੱਲੋਂ। ਸਕਰੀਨ 'ਤੇ ਦੇਖ ਸਕਦੇ ਹਾਂ, ਪੰਜਾਬ ਦੇ ਲਈ ਵਾਰਨਿੰਗ ਹੈ, ਪੰਜ ਜਨਵਰੀ ਦੋ ਹਜ਼ਾਰ ਛੱਬੀ ਦੀ ਤਰੀਕ ਪਈ ਹੋਈ ਹੈ। ਪੰਜ ਜਨਵਰੀ ਨੂੰ, ਛੇ ਜਨਵਰੀ ਨੂੰ ਕੋਲਡ ਡੇ ਅਤੇ ਕੋਲਡ ਵੇਵ, ਯਾਨੀ ਕਿ ਅੱਜ ਵੀ ਟੈਂਪਰੇਚਰ ਹੈ ਜਿਹੜੇ ਕਈ ਜ਼ਿਲ੍ਹਿਆਂ ਦੇ ਵਿੱਚ ਪੰਦਰਾਂ ਸੋਲਾਂ ਤੋਂ ਹੇਠਾਂ ਰਹਿ ਸਕਦੇ ਨੇ। ਜਿਵੇਂ ਬੈਕ ਟੂ ਬੈਕ ਪਿਛਲੇ ਚੌਵੀ ਘੰਟੇ ਦੇ ਆਪਾਂ ਅੰਕੜੇ ਚੱਕੀਏ ਤਾਂ ਪੰਦਰਾਂ ਸੋਲਾਂ ਤੋਂ ਥੱਲੇ ਕਾਫੀ ਟੈ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਦਰਜ ਹੋਏ ਸੀ ਪੰਜਾਬ ਦੇ। ਸੋ ਅੱਜ ਵੀ ਕੋਲਡ ਡੇ ਲੱਗਣ ਦੇ ਆਸਾਰ ਹੋਣਗੇ ਕਾਫੀ ਖੇਤਰਾਂ ਦੇ ਵਿੱਚ, ਕਾਫੀ ਜ਼ਿਲ੍ਹਿਆਂ ਦੇ ਵਿੱਚ। ਕੋਲਡ ਵੇਵ ਤੋਂ ਕੋਈ ਰਾਹਤ ਨਹੀਂ, ਸੀਤ ਲਹਿਰ ਉਸੇ ਤਰ੍ਹਾਂ ਆਪਣੇ ਜੋਬਨ 'ਤੇ ਹੈ ਅਤੇ ਸੀਤ ਲਹਿਰ ਠੰਡੀਆਂ ਖੁਸ਼ਕ ਹਵਾਵਾਂ ਪਹਾੜਾਂ ਤੋਂ ਥੱਲੇ ਉਤਰਦੀਆਂ ਮੈਦਾਨਾਂ ਨੂੰ ਠਾਰ ਰਹੀਆਂ ਨੇ ਅਤੇ ਅੱਜ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਹਵਾਵਾਂ ਚੱਲਦੀਆਂ ਰਹਿਣਗੀਆਂ, ਜਿਹਦੇ ਨਾਲ ਠੰਡ ਉਸੇ ਤਰ੍ਹਾਂ ਕਾਇਮ ਰਹੇਗੀ। ਕੱਲ੍ਹ ਵੀ ਅਲਰਟ ਨੇ ਕੋਲਡ ਵੇਵ ਦੇ, ਸੀਤ ਲਹਿਰ ਦੇ ਅਤੇ ਵੈਰੀ ਡੈਂਸ ਫੋਗ, ਯਾਨੀ ਕਿ ਬੇਹੱਦ ਜ਼ਿਆਦਾ ਸੰਘਣੀ ਧੁੰਦ ਕੱਲ੍ਹ ਵੀ ਛਾ ਸਕਦੀ ਹੈ। ਇਸ ਤੋਂ ਇਲਾਵਾ ਸੱਤ, ਅੱਠ, ਨੌ ਅਤੇ ਦਸ ਤਰੀਕ, ਇਹ ਚਾਰਾਂ ਦਿਨਾਂ ਦੇ ਵਿੱਚ ਯੈਲੋ ਅਲਰਟ ਜਿਹੜੇ ਧੁੰਦ ਨੂੰ ਲੈ ਕੇ ਜਾਰੀ ਕੀਤੇ ਹੋਏ ਨੇ। ਆਉਂਦੇ ਦਿਨਾਂ ਦੇ ਵਿੱਚ ਧੁੰਦ ਤੋਂ ਫਿਲਹਾਲ ਕੋਈ ਰਾਹਤ ਨਹੀਂ। ਅਤੇ ਜਿਹੜਾ ਆਪਾਂ ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰਦੇ ਹੁੰਦੇ ਹਾਂ, ਏਅਰ ਕੁਆਲਿਟੀ ਇੰਡੈਕਸ ਵੀ ਹਾਲੇ ਚੜ੍ਹਿਆ ਹੀ ਹੋਇਆ, ਡੇਢ ਸੌ ਤੋਂ ਉੱਤੇ ਦਰਜ ਹੋ ਰਿਹਾ, ਦੋ ਸੌ, ਦੋ ਸੌ ਦਸ, ਦੋ ਸੌ ਵੀਹ ਦੇ ਆਸ-ਪਾਸ। ਇਸ ਲਈ ਆਪਾਂ ਕਹਿ ਲਈਏ ਕਿ ਏਅਰ ਕੁਆਲਿਟੀ ਇੰਡੈਕਸ ਯਾਨੀ ਕਿ ਹਵਾ ਪ੍ਰਦੂਸ਼ਣ ਦੇ ਵਿੱਚ ਕੋਈ ਬਹੁਤਾ ਸੁਧਾਰ ਨਹੀਂ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਵੀ ਇਹਦੇ ਵਿੱਚ ਕੋਈ ਵੱਡਾ ਸੁਧਾਰ ਹੋਣ ਵਾਲਾ ਨਹੀਂ ਹੈ, ਜਦੋਂ ਤੱਕ ਸਿਸਟਮ ਕੋਈ ਤਗੜਾ ਨਹੀਂ ਲੱਗਦਾ। ਅਤੇ ਫਿਲਹਾਲ ਉੱਤਰ ਭਾਰਤ ਵੱਲ ਦੋ ਸਿਸਟਮ ਆ ਰਹੇ ਨੇ, ਇੱਕ ਅੱਜ ਅਤੇ ਕੱਲ੍ਹ ਲਈ ਆ, ਜਿਹੜਾ ਕਿ ਬਹੁਤ ਹਲਕਾ ਸਿਸਟਮ ਹੈ ਮੈਦਾਨਾਂ ਦੇ ਲਈ। ਦੂਜਾ ਅੱਠ ਅਤੇ ਨੌ ਅਤੇ ਦਸ ਤਰੀਕ ਨੂੰ ਆ ਰਿਹਾ, ਜਿਹੜਾ ਕਿ ਹਲਕੇ ਦਰਮਿਆਨੇ ਛਰਾਟੇ ਲਵਾ ਸਕਦਾ ਹੈ। ਪੰਜਾਬ ਦੇ ਵਿੱਚੋਂ ਕਿੰਨਾ ਕੁ ਸਰਗਰਮ ਹੋਵੇਗਾ, ਇਹ ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਰਿਪੋਰਟ ਸਾਂਝੀ ਕੀਤੀ ਜਾਵੇਗੀ। ਧੰਨਵਾਦ।